ਹਾਂਜੀ ਦੋਸਤੋ, ਕੀ ਹਾਲ ਆ ਜੀ? ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਸਾਦਿਕ ਦੇ ਵਿੱਚ ਜਿਹੜਾ ਦਿਨ ਦਿਹਾੜੇ ਮੋਟਰਸਾਈਕਲ ਚੋਰੀ ਹੋ ਗਿਆ। ਜਿਹੜਾ ਮੋਟਰਸਾਈਕਲ ਆ, ਉਹ ਸਾਹਮਣੇ ਆ ਤੁਹਾਡੇ ਖੜਾ ਸਿਟੀ 100, ਜਿਹੜਾ ਰੇਹੜੀ ਵਾਲੇ ਮੋਟਰਸਾਈਕਲ ਦੇ ਨਾਲ। ਤੇ ਇਹ ਜਿਹੜਾ ਬਾਈ ਆ, ਇਹ ਪੈਪ ਲੈਣ ਆਇਆ ਸੀ ਰਬੜ ਦੀ। ਰਬੜ ਦੀ ਪੈਪ ਸਾਹਮਣੇ ਜਿਹੜੀ ਦੇਖ ਰਿਹਾ, ਬਸ 1.5-2 ਫੁੱਟ ਲੈਣੀ ਸੀਗੀ, 30 ਕੁ ਰੁਪਈਆਂ ਦੀ ਪੈਪ ਲੈਣੀ ਸੀ। ਉਹ ਦੇਖੀ ਜਾਂਦਾ ਇਹ, ਉਹ ਉਹਨੇ ਬਾਈ ਨੇ ਪੈਪ ਉਹ ਚੱਕ ਲਈ ਜਿਹੜੀ ਲੈਣੀ ਹੈ। ਇਹਦਾ ਟੋਟਾ ਕਰਾਉਣ ਲੱਗਿਆ ਸੀਗਾ, ਕਿਉਂ ਟੋਟਾ ਕਰਨ ਤੇ ਕੋਈ 5-7 ਮਿੰਟ ਲੱਗ ਹੀ ਜਾਂਦੇ, ਆਰੀ ਨਾਲ ਵੱਢਣਾ ਸੀਗਾ। ਮੋਟਰਸਾਈਕਲ ਜਿਹੜਾ ਇਹ ਸਾਈਡ ਤੇ ਖੜਾ ਸੀਗਾ ਤੇ ਇੱਕ ਇਹ ਬਾਈ ਨੇ ਚਾਬੀ ਵਿੱਚ ਹੀ ਛੱਡਤੀ, ਚਾਬੀ ਵਿੱਚ ਸੀ। ਆਹ ਹੁਣ ਮੁੰਡਾ ਆਇਆ, ਇਹਨੇ ਉਹ ਚਾਬੀ ਦੇਖ ਲਈ ਵੀ ਵਿੱਚ ਆ, ਉਹ ਚਾਬੀ ਲਾਤੀ, ਚਾਬੀ ਲਾਤੀ ਇਹਨੇ। ਹੁਣ ਇਹ ਵੇਖੂਗਾ ਵੀ ਟਾਈਮ ਨੂੰ ਲੱਗਦਾ। ਆਹ ਬਹਿ ਗਿਆ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਬਹਿ ਗਿਆ। ਕੀਤਾ ਇਹਨੇ ਬੈਕ, ਕੱਢੇ ਗੇਅਰ, ਚੱਕ ਮਾਰੀ ਕਿੱਕ ਤੇ ਹੋ ਗਿਆ ਫਰਾਰ। ਸਾਦਿਕ ਦੀ ਵੀਡੀਓ ਆ ਦੋਸਤੋ, ਜ਼ਿਲ੍ਹਾ ਫਰੀਦਕੋਟ। ਤੇ ਉਹ ਬਾਈ ਹਜੇ ਪੈਪ ਵੱਢੀ ਜਾਂਦਾ ਤੇ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਜ਼ਿਲ੍ਹਾ ਫਰੀਦਕੋਟ, ਸਾਦਿਕ ਮੰਡੀ, ਜੰਡ ਸਾਹਿਬ ਰੋਡ ਤੇ ਕਬਾੜ ਦੀ ਦੁਕਾਨ।